ਹੁਣ ਇਹਦੀ ਸਿੰਪਲ ਉਦਾਹਰਨ ਹੈ, ਬਾਣੀ ਚ ਪਾਤਸ਼ਾਹ ਨੇ ਦਿੱਤੀ ਹੈ। ਹੁਣ ਆਪਣੇ ਪਾਤਸ਼ਾਹ ਨੇ ਦਾਤਾਂ ਬਖਸ਼ੀਆਂ, ਬੇਟੀ ਗੁਰਬਖਸ਼ੀਸ਼ ਕੌਰ ਹੈ, ਬੇਟਾ ਮਨਵੀਰ ਸਿੰਘ ਹੈ। ਕੀ ਇਹਨਾਂ ਦੇ ਮਾਂ-ਬਾਪ ਜਾਂ ਇਹਨਾਂ ਦੀ ਮਾਤਾ ਹਰ ਵੇਲੇ ਨਹੀਂ ਕਹਿੰਦੀ ਵੀ ਗੁਰਬਖਸ਼ੀਸ਼, ਗੁਰਬਖਸ਼ੀਸ਼, ਮਨਵੀਰ, ਮਨਵੀਰ ਨਹੀਂ ਕਹਿੰਦੀ। ਉਹਦੇ ਚਿੱਤ 'ਚ ਇਹ ਗੱਲ ਵਸ ਗਈ। ਬੱਚਾ ਇੱਥੇ ਸੁੱਤਾ ਪਿਆ ਹੋਵੇ, ਮਾਂ ਕੰਮ ਕਰਦੀ ਹੋਵੇ ਕਿਚਨ ਦੇ ਵਿੱਚ, ਉਹ ਭਾਂਡੇ ਮਾਂਜਦੀ ਹੈ, ਫੁਲਕੇ ਬਣਾਉਂਦੀ ਹੈ, ਸਬਜ਼ੀ ਬਣਾਉਂਦੀ ਹੈ, ਨਹੀਂ ਕਹਿੰਦੀ ਉਹ ਮਨਵੀਰ, ਮਨਵੀਰ ਨਹੀਂ ਕਹਿੰਦੀ ਉਹ। ਉਹਦੀ ਜਿਹੜੀ ਸੁਰਤ ਹੈ ਨਾ, ਸੁਰਤ ਉਹ ਲੱਗੀ ਹੋਈ ਹੈ ਆਪਣੇ ਪੁੱਤ ਦੇ ਵਿੱਚ। ਪਾਤਸ਼ਾਹ ਕਹਿੰਦੇ ਸਾਰੀ ਖੇਡ ਹੀ ਸੁਰਤ ਦੀ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਾਡਾ ਗੁਰੂ ਸ਼ਬਦ ਹੈ, ਜਿਹੜੀ ਸੁਰਤ ਹੈ ਉਹ ਚੇਲਾ। ਜਦੋਂ ਕਿਤੇ ਮੰਨ ਲਓ ਇਹ ਕਿਰਪਾ ਵਰਤ ਗਈ, ਉਹਦੀ ਕਲਾ ਵਰਤ ਗਈ ਵਾਹਿਗੁਰੂ ਦੀ, ਜਦੋਂ ਮੰਨ ਲਓ ਇਹ ਟੱਚ ਹੋ ਗਈ, ਮੰਨ ਲਓ ਇਹ ਗੱਲ, ਉਹ ਦਿਨ ਫਿਰ ਉਹ ਗੱਲ ਬਣ ਜਾਣੀ ਹੈ। ਹੁਣ ਆਪਾਂ ਗੱਲ ਕਰਦੇ ਸੀ ਬਈ ਉਹ ਵਿਸਰੇ ਨਾ ਸਾਨੂੰ ਪ੍ਰਮਾਤਮਾ। ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼, ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਹੁਣ ਮਾਤਾ ਕੰਮ ਕਰਦੀ ਹੈ, ਬੱਚਾ ਉੱਠਿਆ, ਉਹਨੇ ਮਾੜੀ ਜਿਹੀ ਆਵਾਜ਼ ਮਾਰੀ ਹੈ, ਉਹ ਮਾੜਾ ਜਿਹਾ ਰੋਇਆ, ਉੱਥੇ ਹੀ ਭਾਂਡੇ ਛੱਡਤੇ, ਉੱਥੇ ਹੀ ਫੁਲਕਾ ਛੱਡਤਾ, ਉੱਥੇ ਹੀ ਸਬਜ਼ੀ ਛੱਡਤੀ, ਭੱਜੀ ਆਉਂਦੀ ਹੈ। ਇਹ ਚਿੱਤ ਵਿੱਚ ਗੱਲ ਵਸੀ ਹੋਈ ਹੈ। ਜੇ ਕਿਤੇ ਇਦਾਂ ਹੀ ਸਾਡੇ ਸਿੱਖਾਂ ਦੇ ਵਿੱਚ, ਸਾਡੇ ਵਿੱਚ ਵੀ ਪ੍ਰਮਾਤਮਾ ਦੀ ਯਾਦ ਹਮੇਸ਼ਾ ਬਸੀ ਰਹੇ, ਹਮੇਸ਼ਾ ਹੀ। ਪਾਤਸ਼ਾਹ ਨੇ ਕਿਹਾ ਨਾ ਵੀ ਊਠਤ ਬੈਠਤ ਹਰ ਹਰ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ। ਵੀ ਉੱਠਦਿਆਂ, ਬਹਿੰਦਿਆਂ, ਸੁੱਤਿਆਂ, ਜਾਗਦਿਆਂ, ਕਹਿੰਦੇ ਨੇ ਵੀ ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪ੍ਰਵਾਨ। ਬਾਣੀ ਕਹਿੰਦੀ ਵੀ ਜਿੰਨਾ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ। ਉਹਦਾ ਮਤਲਬ ਇਹੀ ਹੈ ਵੀ ਯਾਦ ਅੰਦਰ ਵਸ ਜਾਏ। ਵਾਹਿਗੁਰੂ ਕਰਨਾ ਮਾੜਾ ਨਹੀਂ, 10 ਮਿੰਟ ਕਰ ਲਓ, ਸਮਾਂ ਹੈਗਾ ਘੰਟਾ ਕਰ ਲਓ, ਤੁਹਾਡਾ ਮਨ ਟਿਕ ਜਾਂਦਾ। ਪਰ ਤੁਸੀਂ ਸੋਚੋ ਵੀ ਹਰ ਵੇਲੇ ਮੈਂ ਵਾਹਿਗੁਰੂ ਵਾਹਿਗੁਰੂ ਕਰੀ ਜਾਊਂਗਾ, ਨਹੀਂ, ਫਿਰ ਸੰਸਾਰ ਦੇ ਫਰਜ਼, ਪਰਿਵਾਰਾਂ ਦੇ ਫਰਜ਼ ਉੱਥੋਂ ਤੋਂ ਨਹੀਂ ਪੂਰੇ ਹੋਣੇ, ਤੁਸੀਂ ਬਾਗੀ ਹੋ ਜਾਓਗੇ ਸਮਾਜ ਵਿੱਚੋਂ। ਕਿੰਨਾ ਸੌਖਾ ਇਹ ਰਸਤਾ ਹੈ, ਕਿੱਡੀ ਸੋਹਣੀ ਇਹ ਅਸੀਸ ਹੈ। ਸੋ ਆਪਣੇ ਕੋਲੇ ਇੱਕ ਸ਼ਬਦ ਆਪਾਂ ਹੁਣ ਤੁਹਾਡੀ ਸੇਵਾ ਦੇ ਵਿੱਚ ਆਪਾਂ ਗਾਉਣਾ। ਉਹ ਸ਼ਬਦ ਇਹੀ ਹੈ ਬਈ ਮਨ ਰੇ ਅਹਨਸ ਹਰ ਗੁਣ ਸਾਰ।
ਜਿਹੜਾ ਸ਼ਬਦ ਹੈ ਨਾ ਅਹਨਿਸ, ਮਤਲਬ ਦਿਨ ਤੇ ਰਾਤ, ਉਹਨੂੰ ਚੇਤੇ ਕਰਿਆ ਕਰ। ਤੇ ਕਹਿੰਦੇ ਜਿਨ੍ਹਾਂ ਨੂੰ ਜਿਨ ਖਿਨ ਪਲ ਨਾਮ ਨਾ ਵਿਸਰੈ, ਜਿਨ੍ਹਾਂ ਨੂੰ ਪ੍ਰਮਾਤਮਾ ਦੀ ਯਾਦ ਇੱਕ ਮਿੰਟ ਵੀ ਅਰਦੇ ਦਿਲ ਚੋਂ ਨਾ ਨਿਕਲਦੀ ਨਹੀਂ, ਕਹਿੰਦੇ ਉਹ ਕੌਣ ਨੇ? ਕਹਿੰਦੇ ਤੇ ਵਿਰਲੇ ਸੰਸਾਰ, ਉਹ ਵਿਰਲੇ ਨੇ। ਉਹ ਵਿਰਲਿਆਂ ਦੀ ਜਿਹੜੀ ਬਖਸ਼ਿਸ਼ ਹੈ, ਜਿਹੜੀ ਪਦਵੀ ਹੈ, ਜਿਹੜੀ ਮੰਨ ਲਓ ਉਹ ਇੱਕ ਮਰਾਤਬਾ ਹੈ ਬੱਚੇ ਨੂੰ ਉੱਥੇ ਪਹੁੰਚਾਉਣਾ, ਉਹ ਮਾਂ ਦਾ ਫਰਜ਼ ਬਣਦਾ ਹੁੰਦਾ। ਪੂਤਾ ਮਾਤਾ ਕੀ ਅਸੀਸ। ਹੁਣ ਆਪਾਂ ਬਹੁਤ ਛੋਟੀ ਜਿਹੀ ਗੱਲ ਕਰਕੇ ਫਿਰ ਵੀ ਜਿਹੜੀ ਅਸੀਸ ਕਿੱਦਾਂ ਕੰਮ ਕਰਦੀ ਹੈ। ਹੁਣ ਇਹਨਾਂ ਦੇ ਗ੍ਰਹਿ ਵਿਖੇ ਆਪਾਂ ਸਹਿਜ ਪਾਠ ਕੀਤਾ ਤੇ ਜਦੋਂ ਮਲਕ ਫੁਲਕਾ ਪਾਣੀ ਛਕਦੇ ਹਾਂ, ਆਪਾਂ ਬੈਠ ਕੇ ਗੱਲਾਂ ਬਾਤਾਂ ਕਰਦੇ ਹਾਂ, ਤਾਂ ਭੈਣ ਜੀ ਕਹਿੰਦੀ ਵੀ ਮੈਂ ਆਪਣੀ ਜਿਹੜੀ ਉਹਦੀ ਪੋਤੀ ਹੈ ਗੁਰਬਖਸ਼ੀਸ਼, ਜਦੋਂ ਨਾ ਕਿਤੇ ਉਹ ਸ਼ਬਦ ਬੋਲਦੀ ਹੈ ਬਈ ਨੋ ਕਹਿੰਦੀ ਹੈ ਜਾਂ ਜੈਸ ਕਹਿੰਦੀ ਹੈ, ਤੇ ਕਹਿੰਦੀ ਮੈਂ ਉਹਨੂੰ ਰੋਕਦੀ ਹਾਂ ਵੀ ਨਹੀਂ ਪੁੱਤ, ਨੋ ਨਹੀਂ ਕਹਿਣਾ, ਨਹੀਂ ਕਹਿਣਾ, ਜੈਸ ਨਹੀਂ ਕਹਿਣਾ, ਹਾਂ ਹਾਂਜੀ ਕਹਿਣਾ। ਇਹੀ ਅਸੀਸ ਹੈ। ਜਿਹੜੀ ਮੰਨ ਲਓ ਇੱਥੋਂ ਦੀ ਮਾਂ ਬੋਲੀ ਹੈ ਨਾ ਬੱਚਿਆਂ ਦੀ ਅੰਗਰੇਜ਼ੀ, ਉਹ ਇਹਨਾਂ ਨੂੰ ਆਈ ਜਾਣੀ ਹੈ। ਇਹ ਕਿੱਡੀ ਵਧੀਆ ਗੱਲ ਹੈ ਮਤਲਬ ਪਰਿਵਾਰ ਦੀ। ਜੇ ਹਰ ਇੱਕ ਮਾਂ, ਹਰ ਇੱਕ ਦਾਦੀ ਇਹ ਫਰਜ਼ ਨਿਭਾਵੇ, ਨਹੀਂ ਪੁੱਤ ਘਰੇ ਪੰਜਾਬੀ, ਪੰਜਾਬੀ ਚ ਬੋਲੋ, ਪੰਜਾਬੀ ਚ ਗੱਲ ਕਰੋ, ਸਾਡੀ ਮਾਂ ਬੋਲੀ ਹੈ, ਤਾਂ ਫਿਰ ਮੇਰੇ ਖਿਆਲ ਵਿੱਚ ਵੀ ਕੋਈ ਵੀ ਘਰ ਇੱਦਾਂ ਦਾ ਨਹੀਂ ਹੋਊ ਜਿੱਥੇ ਮਤਲਬ ਸਾਡੀ ਮਾਂ ਬੋਲੀ ਨਹੀਂ ਹੋਊਗੀ, ਜਿੱਥੇ ਘਰ 'ਚ ਬਾਣੀ ਨਹੀਂ ਹੋਊਗੀ। ਅਸੀਂ ਆਪ ਹੀ ਨਹੀਂ ਕੋਸ਼ਿਸ਼ ਕਰਦੇ, ਅਸੀਂ ਖੁਸ਼ ਹੀ ਹੁੰਦੇ ਹਾਂ ਵੀ ਚਲੋ ਮੇਰਾ ਪੁੱਤ ਹੁਣ ਬੋਲਣ ਲੱਗ ਗਿਆ। ਨਹੀਂ, ਮੁਬਾਰਕ ਹੋਵੇ, ਮਾਂ ਦੀ ਅਸੀਸ ਹੋਵੇ। ਸੋ ਆਓ ਸ਼ਬਦ ਪੜ੍ਹਦੇ ਹਾਂ ਆਪਾਂ।